ਕੀ ਟਿੱਪਣੀ ਹੈ?
ਭਾਜਪਾ ਨੇ ਕੁਝ ਨਹੀਂ ਕਿਹਾ, ਦੱਸੋ ਕਿੱਥੇ ਕਿਹਾ Khalistan?
ਇਹ on media, print media, electronic media ਸਭ ਕਿਤੇ ਆਇਆ।
ਬਿਲਕੁਲ ਬਿਲਕੁਲ ਗਲਤ ਹੈ ਸਾਡਾ, ਤੁਸੀਂ ਦਿਖਾਓ, ਅਸੀਂ ਕੁਝ ਨਹੀਂ ਕਿਹਾ। ਉੱਥੇ ਸ਼ਾਂਤਮਈ ਤਰੀਕੇ ਨਾਲ ਅੰਦੋਲਨ ਹੋ ਰਿਹਾ ਔਰ ਲਗਾਤਾਰ ਮੀਟਿੰਗਾਂ, ਅੱਜ ਵੀ ਮੀਟਿੰਗ ਰੱਖੀ ਗਈ ਹੈ। 40 ਜਥੇਬੰਦੀਆਂ ਕਿਸਾਨਾਂ ਦੀਆਂ ਜਾ ਰਹੀਆਂ ਔਰ ਕੇਂਦਰ ਦੇ ਸਰਕਾਰ ਦੇ ਸਾਡੇ ਪਿਊਸ਼ ਗੋਇਲ ਜੀ, ਤੋਮਰ ਜੀ, ਮੰਤਰੀ ਸਾਹਿਬ ਉੱਥੇ ਉਹਨਾਂ ਮੀਟਿੰਗ ਦੇ ਵਿੱਚ ਬੈਠ ਰਹੇ ਆ। ਉਹ ਤਾਂ ਇੱਕ ਹੈਗਾ ਇੱਕ ਸੰਵਿਧਾਨਿਕ ਤੇ ਲੋਕਤੰਤਰਿਕ ਤਰੀਕਾ।
ਅੱਜ ਕਰਨਗੇ ਕੋਈ ਮਸਲਾ ਹੱਲ ਕਿਸਾਨਾਂ ਦਾ ਫਿਰ ਤੁਹਾਡੇ ਮੀਟਿੰਗ ਹੋ ਰਹੀ?
ਦੇਖੋ ਜੀ, ਇਹ ਮੀਟਿੰਗ ਦੇ ਵਿੱਚ ਤੈਅ ਹੋਣਾ, ਕਰਨ ਦੇ ਵਾਸਤੇ ਹੀ ਬੈਠਦੇ ਆ ਉਹ।
ਹਰਜੀਤ ਗਰੇਵਾਲ ਲਗਾਤਾਰ ਕਿਸਾਨ ਵਿਰੋਧੀ ਟਿੱਪਣੀਆਂ ਕਰ ਰਹੇ ਨੇ।
ਬਿਲਕੁਲ ਨਹੀਂ ਕਰ ਰਹੇ। ਉਹ ਤਾਂ ਕਹਿੰਦੇ ਵੀ ਅਸੀਂ ਤਾਂ ਹਰਜੀਤ ਗਰੇਵਾਲ ਨੇ ਜੋ ਟਿੱਪਣੀਆਂ ਕੀਤੀਆਂ, ਉਹ ਉਸ ਟਿੱਪਣੀਆਂ ਤੇ ਕਿਸਾਨ ਦੇ ਜਿਹੜੇ ਆਗੂ ਹੈ ਉਹ ਖਫਾ ਨੇ। ਉਹਨਾਂ ਨੇ ਕਿਹਾ ਸੀ ਵੀ ਬਿੱਲ ਰੱਦ ਨਹੀਂ ਹੋਣਗੇ। ਰੱਦ ਕਰਨੇ ਆ ਨਹੀਂ ਕਰਨੇ, ਇਹ ਸਰਕਾਰ ਦਾ ਫੈਸਲਾ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਗਰੇਵਾਲ ਨੂੰ ਅਜਿਹੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ?
ਉਹ ਨਿੱਜੀ ਫੈਸਲਾ ਹੋ ਸਕਦਾ। ਦੇਖੋ, ਪਾਰਟੀ ਦੇ ਸੀਨੀਅਰ ਲੀਡਰ ਨੇ ਉਹ, ਜਿਵੇਂ ਕਿਸਾਨ ਅੰਦੋਲਨ 'ਚ ਵੀ ਕੋਈ ਕਿਸਾਨ ਕਈ ਵਾਰੀ ਸਾਡੇ ਖਿਲਾਫ ਵੀ ਬੋਲ ਦਿੰਦੇ ਆ, ਇਸ ਤਰ੍ਹਾਂ ਦੇ ਸਾਰੇ ਤਰ੍ਹਾਂ ਦੇ ਪਾਰਟੀਆਂ 'ਚ ਲੋਕ ਹੁੰਦੇ।
ਕੈਪਟਨ ਸਰਕਾਰ ਹਾਏ ਹਾਏ, ਦਬ ਕੇ ਪਿੱਟੋ ਹਾਏ ਹਾਏ। ਰਵਨੀਤ ਬਿੱਟੂ ਮੁਰਦਾਬਾਦ।